ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਗੁਰਮੁਖ ਅਕਥ ਕਹਾਣੀ ਭਾਵ ਪਰਮਾਤਮਾ ਦੀ ਕੁਦਰਤ ਦਾ ਬਿਆਨ ਨਹੀਂ ਕੀਤਾ ਜਾ ਸਕਦਾ ਗੁਰੂ ਪਿਆਰਿਓ। ਜੋ ਪਰਮਾਤਮਾ ਨੇ ਕੁਦਰਤ ਰਚੀ ਹੈ, ਇਹ ਜੋ ਸ੍ਰਿਸ਼ਟੀ ਸਾਜੀ ਹੈ, ਜੋ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਇਹ ਦੁਨੀਆ ਨੂੰ ਸਾਜਿਆ ਹੈ, ਬਣਾਇਆ ਹੈ, ਜਾਂ ਉਹਦੀ ਜੋ ਕੁਦਰਤ ਹੈ, ਕੁਦਰਤ ਕੀ ਹੈ? ਕੁਦਰਤ ਗੁਰੂ ਪਿਆਰਿਓ ਪਰਮਾਤਮਾ ਦੀ ਜੋ ਇਹ ਸ੍ਰਿਸ਼ਟੀ ਹੈ, ਜਾਂ ਸ੍ਰਿਸ਼ਟੀ ਧਰਤੀ ਤੋਂ ਲੈ ਕੇ ਅਸਮਾਨ ਤੱਕ ਜੋ ਅਸਮਾਨ ਆਪਾਂ ਦੇਖ ਰਹੇ ਹਾਂ ਬਿਨਾਂ ਪਿੱਲਰਾਂ ਤੋਂ ਖੜ੍ਹਾ ਹੈ, ਕੋਈ ਇਹਨੂੰ ਸਹਾਰਾ ਨਹੀਂ ਹੈ। ਇਹਦਾ ਆਪਾਂ ਬਿਆਨ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਆਪਾਂ ਸਿਰਫ ਵਿਚਾਰ ਕਰਕੇ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਕਰ ਸਕਦੇ ਹਾਂ। ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਗੁਰੂ ਪਿਆਰਿਓ ਵਡਿਆਈ ਕਰ ਸਕਦੇ ਹਾਂ। ਇਸੇ ਕਰਕੇ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਭਾਈ ਇਸ ਜੀਵ ਨੂੰ ਸਮਝਾਉਣਾ ਚਾਹੁੰਦੇ ਨੇ ਕਿ ਧੁਨ ਮਹਿ ਧਿਆਨ ਧਿਆਨ ਮਹਿ ਜਾਣਿਆ, ਗੁਰਮੁਖ ਅਕਥ ਕਹਾਣੀ। ਇਹ ਕਹਾਣੀ ਇਸ ਤਰ੍ਹਾਂ ਦੀ ਹੈ ਕਿ ਜਿਹੜੇ ਗੁਰਮੁਖ ਨੇ, ਜਿਹੜੇ ਗੁਰਮੁਖ ਹੈ, ਜਿਹੜੇ ਮਨੁੱਖ ਹੈ, ਉਹ ਇਹਦਾ ਬਿਆਨ ਤਾਂ ਨਹੀਂ ਕਰ ਸਕਦੇ, ਪਰ ਮਾਲਕ ਦੀ ਆਪਾਂ ਵਡਿਆਈ ਕਰ ਸਕਦੇ ਹਾਂ, ਉਹਦੀ ਵਾਹ ਵਾਹ ਕਰ ਸਕਦੇ ਹਾਂ ਕਿ ਹੇ ਮੇਰਾ ਮਾਲਕਾ, ਤੂੰ ਕਿੱਡਾ ਵੱਡਾ ਆਪਣੇ ਆਪ 'ਚ ਸਮਰੱਥ ਹੈ, ਤੇਰੀ ਇਹ ਕੁਦਰਤ ਰਚੀ ਹੋਈ ਹੈ, ਇਹਦਾ ਕੋਈ ਬਿਆਨ ਨਹੀਂ ਕਰ ਸਕਦੇ, ਪਰ ਤੇਰੀ ਵਡਿਆਈ ਅਸੀਂ ਜ਼ਰੂਰ ਕਰਨ ਦੀ ਕੋਸ਼ਿਸ਼ ਕਰ ਸਕਦੇ ਹਾਂ। ਤਾਂ ਗੁਰੂ ਪਿਆਰਿਓ, ਆਓ ਆਪਾਂ ਜੋ ਗੁਰੂ ਸਾਹਿਬ ਫਰਮਾਨ ਕਰ ਰਹੇ ਨੇ ਕਿ ਧੁਨ ਮੈਂ ਧਿਆਨ ਧਿਆਨ ਮੈਂ ਜਾਣਿਆ, ਗੁਰਮੁਖ ਅਕਥ ਕਹਾਣੀ, ਇਹਦੇ ਪ੍ਰਤੀ ਆਪਾਂ ਵਿਚਾਰ ਕਰੀਏ ਕਿ ਧਿਆਨ ਕੀ ਚੀਜ਼ ਆ। ਧਿਆਨ, ਹੁਣ ਧਿਆਨ ਅਸੀਂ ਕਿੱਥੇ ਲਾਉਣਾ ਹੈ, ਧਿਆਨ ਕਿੰਨਾ ਜ਼ਰੂਰੀ ਹੈ। ਜੋ ਇਸ ਤੋਂ ਪਹਿਲੇ ਆਪਾਂ ਗੁਰੂ ਪਿਆਰਿਓ ਵਿਚਾਰਾਂ ਕਰਕੇ ਜੋ ਵੀਡੀਓ ਪਾਈ ਸੀ, ਉਹਦੇ ਵਿੱਚ ਸੱਚ ਦੀ ਗੱਲ ਕੀਤੀ ਸੀ ਆਪਾਂ, ਸੱਚ ਸੱਚ ਦੇ ਬਾਰੇ ਆਪਾਂ ਵਿਚਾਰ ਕੀਤੀ ਸੀ। ਜੋ ਅੱਜ ਆਪਾਂ ਧਿਆਨ ਦੇ ਬਾਰੇ ਗੱਲ ਕਰਨੀ ਹੈ। ਧਿਆਨ ਧਿਆਨ ਹਰ ਮਨੁੱਖ ਲਾਉਂਦਾ ਹੈ, ਹਰ ਜੀਵ ਸੰਸਾਰ ਤੇ ਜੋ ਵੀ ਕੰਮ ਕਰਦਾ ਹੈ ਬੜੇ ਧਿਆਨ ਨਾਲ ਕਰਦਾ ਹੈ। ਜੋ ਵੀ ਕੰਮ ਕਰਦੇ ਹਾਂ ਗੁਰੂ ਪਿਆਰਿਓ ਅਸੀਂ ਬੜੇ ਧਿਆਨ ਨਾਲ ਕਰਦੇ ਹਾਂ, ਪਰ ਇੱਥੇ ਅਫਸੋਸ ਹੈ ਅਸੀਂ ਸਾਰੇ ਸੰਸਾਰ ਦੇ ਕੰਮ ਧਿਆਨ ਨਾਲ ਕਰਦੇ ਹਾਂ, ਪਰ ਇੱਕ ਕੰਮ ਅਸੀਂ ਧਿਆਨ ਨਾਲ ਨਹੀਂ ਕਰਦੇ।
ਕਿਉਂਕਿ ਉਹ ਕੰਮ ਕਰਨਾ ਸਾਨੂੰ ਬਹੁਤ ਜ਼ਰੂਰੀ ਸੀਗਾ। ਪਹਿਲਾ ਸਾਡਾ ਕੰਮ ਉਹ ਸੀ, ਉਹ ਅਸੀਂ ਧਿਆਨ ਨਾਲ ਕਰਨਾ ਸੀ, ਉਹ ਅਸੀਂ ਧਿਆਨ ਨਾਲ ਨਹੀਂ ਕਰਦੇ। ਉਹ ਹੈ ਪਰਮਾਤਮਾ ਨੂੰ ਯਾਦ ਕਰਨਾ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਵਡਿਆਈ ਕਰਨੀ, ਉਹ 'ਚ ਸਾਡਾ ਧਿਆਨ ਨਹੀਂ ਲੱਗਦਾ। ਬਾਕੀ ਕੰਮਾਂ ਦੇ ਜਿੰਨੇ ਸੰਸਾਰ ਦੇ ਕੰਮ ਹੈ ਔਰ ਉਹਦੇ ਵਿੱਚ ਅਸੀਂ ਬੜਾ ਧਿਆਨ ਦਿੰਦੇ ਹਾਂ ਗੁਰੂ ਪਿਆਰਿਓ, ਬਹੁਤ ਧਿਆਨ ਦਿੰਦੇ ਹਾਂ। ਹੁਣ ਅਸੀਂ ਹਰ ਕੰਮ ਧਿਆਨ ਦੇ ਵਿੱਚ ਕਰਦੇ ਹਾਂ। ਜਿੱਥੇ ਸਾਨੂੰ ਚਾਰ ਪੈਸਿਆਂ ਦਾ ਲਾਭ ਹੋਣਾ ਹੈ, ਉਹਨੂੰ ਬੜਾ ਧਿਆਨ ਨਾਲ ਕਰਦੇ ਹਾਂ, ਉਹਨੂੰ ਅਸੀਂ ਬੜਾ ਧਿਆਨ ਨਾਲ, ਖੁਦ ਵੀ ਅਸੀਂ ਧਿਆਨ ਨਾਲ ਕਰਦੇ ਹਾਂ। ਔਰ ਜੋ ਸਾਡੇ ਪਰਿਵਾਰ ਦੇ ਵਿੱਚ ਜੀਵ ਹੈ ਜਾਂ ਸਾਡਾ ਕੋਈ ਪੁੱਤਰ ਹੈ ਜਾਂ ਕੋਈ ਕੋਈ ਸਾਂਝਾ ਸਾਡਾ ਵਪਾਰ ਹੈ, ਅਸੀਂ ਉਹਨੂੰ ਵੀ ਸਿੱਖਿਆ ਦੇ ਦਿੰਦੇ ਹਾਂ, ਦੇਖਣਾ ਆਹ ਕੰਮ ਬੜੇ ਧਿਆਨ ਨਾਲ ਕਰਨਾ, ਨਹੀਂ ਤਾਂ ਇਹਦੇ ਵਿੱਚ ਘਾਟਾ ਹੋ ਜਾਏਗਾ, ਨਹੀਂ ਤਾਂ ਇਹਦੇ ਵਿੱਚ ਘਾਟਾ ਹੋ ਜਾਏਗਾ, ਕਹਿੰਦੇ ਆ ਨਾ ਆਪਾਂ। ਤਾਂ ਗੁਰੂ ਪਿਆਰਿਓ, ਅਸੀਂ ਹਰ ਕੰਮ ਧਿਆਨ ਨਾਲ ਕਰਦੇ ਹਾਂ। ਚੱਲਣਾ ਹੈ, ਘਰੋਂ ਜਾ ਰਹੇ ਹਾਂ ਕਿਸੇ ਪਾਸੇ, ਜਾਂ ਆਪਣਾ ਕੋਈ ਕੋਈ ਵੀ ਜੀਵ ਬਾਹਰ ਜਾ ਰਿਹਾ, ਉਹਨੂੰ ਕਹਿੰਦਾ ਧਿਆਨ ਨਾਲ ਜਾਈਂ। ਜੇ ਅਸੀਂ ਉਹਦੀ ਜੇਬ 'ਚ ਕੁਛ ਪੈਸੇ ਵੀ ਪਾ ਦਿੰਦੇ ਹਾਂ, ਫਿਰ ਵੀ ਕਹਿੰਦਾ ਦੇਖੀ ਧਿਆਨ ਨਾਲ ਜਾ, ਇਹ ਕਢਾ ਨਾ ਲਈਂ। ਅੱਜ ਕੱਲ੍ਹ ਤਾਂ ਜੋ ਫੈਸ਼ਨ ਚੱਲ ਰਿਹਾ ਹੈ ਮੋਬਾਇਲ ਦਾ, ਉਹ 'ਤੇ ਵੀ ਬੜਾ ਵਿਚਾਰ ਕੀਤੀ ਜਾਂਦੀ ਹੈ, ਦੇਖੀ ਇਹ ਧਿਆਨ ਧਿਆਨ ਰੱਖੀ, ਅੱਜ ਕੱਲ੍ਹ ਚੋਰੀ ਹੋ ਜਾਂਦਾ ਹੈ, ਪਾਕਟ 'ਚੋਂ ਹੱਥ ਤੋਂ ਖੋਹ ਕੇ ਲੈ ਜਾਂਦੇ ਨੇ, ਇਹ ਵੀ ਧਿਆਨ ਨਹੀਂ ਆ। ਇਹਨਾਂ ਚੀਜ਼ਾਂ 'ਤੇ ਸਾਡਾ ਧਿਆਨ ਬਹੁਤ ਹੈ, ਇਹਨਾਂ ਚੀਜ਼ਾਂ 'ਤੇ ਗੁਰੂ ਪਿਆਰਿਓ ਸਾਡਾ ਧਿਆਨ ਬਹੁਤ ਹੈ, ਇਹਨਾਂ 'ਤੇ ਅਸੀਂ ਧਿਆਨ ਦਿੰਦੇ ਹਾਂ ਅਸੀਂ। ਪਰ ਗੁਰੂ ਪਿਆਰਿਓ, ਜਿਹੜਾ ਸਾਡਾ ਬਹੁਤ ਕੀਮਤੀ ਕੰਮ ਹੈ, ਇੰਨਾ ਜ਼ਰੂਰੀ ਸਾਡਾ ਕੰਮ ਹੈ, ਔਰ ਜਿਹਦਾ ਕੋਈ ਗੁਰੂ ਪਿਆਰਿਓ ਉਹਦਾ ਕੋਈ ਕੋਈ ਕੀਮਤ ਨਹੀਂ ਉਹਦੀ ਕੋਈ, ਸਾਡਾ ਉਹ ਕੰਮ ਹੈ ਜਿਹੜੇ ਕੰਮ ਵਾਸਤੇ ਅਸੀਂ ਸੰਸਾਰ 'ਤੇ ਆਏ ਹਾਂ, ਉਹ 'ਚ ਸਾਡਾ ਧਿਆਨ ਨਹੀਂ ਹੈ। ਉਹ 'ਚ ਅਸੀਂ ਕਦੇ ਵਿਚਾਰ ਨਹੀਂ ਕੀਤੀ ਕਿ ਅਸੀਂ ਜਿਹੜਾ ਗੁਰੂ ਸਾਹਿਬ ਜੋ ਗੁਰਬਾਣੀ ਫਰਮਾ ਰਹੇ ਨੇ, ਜੋ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਸਾਨੂੰ ਕਹਿ ਰਹੇ ਨੇ, ਜੋ ਆਪਾਂ ਪੰਕਤੀ ਉਚਾਰੀ ਹੈ ਕਿ ਧੁਨ ਮੈਂ ਧਿਆਨ ਧਿਆਨ ਮਹਿ ਜਾਣਿਆ ਗੁਰਮੁਖ ਅਕਥ ਕਹਾਣੀ। ਇਹ ਭਾਈ ਇਹ ਕਿਹੜੀ ਗੱਲ ਕਹਿ ਰਹੇ ਨੇ ਗੁਰੂ ਸਾਹਿਬ, ਕੀ ਕਹਿ ਰਹੇ ਨੇ?
ਕਦੇ ਆਪਾਂ ਗੁਰੂ ਘਰ ਜਾਂਦੇ ਹਾਂ, ਸੰਗਤ ਦੇ ਵਿੱਚ ਜਾਂਦੇ ਹਾਂ, ਕਿਤੇ ਵਿਚਾਰ ਕੀਤੀ ਆ ਕਿ ਆਹ ਜੋ ਪੰਕਤੀ ਹੈ, ਜੋ ਇਹ ਗੁਰੂ ਸਾਹਿਬ ਪੰਕਤੀ ਕਿਵੇਂ ਫਰਮਾ ਗਏ ਸਾਨੂੰ, ਕੀ ਕਹਿ ਗਏ, ਕੀ ਕਹਿਣਾ ਚਾਹੁੰਦੇ ਨੇ ਸਾਨੂੰ? ਕਦੇ ਅਸੀਂ ਵਿਚਾਰ ਨਹੀਂ ਕੀਤੀ, ਕਦੇ ਅਸੀਂ ਵਿਚਾਰ ਨਹੀਂ ਕੀਤੀ ਗੁਰੂ ਪਿਆਰਿਓ। ਤਾਂ ਇਹਦਾ ਮਤਲਬ ਇਹ ਹੈ ਕਿ ਅਸੀਂ ਗੁਰੂ ਦੇ ਦੱਸੇ ਹੋਏ ਰਾਹ 'ਤੇ ਨਹੀਂ ਤੁਰ ਰਹੇ। ਜਿਹੜਾ ਗੁਰਮੁਖ, ਜਿਹੜਾ ਮਨੁੱਖ ਗੁਰੂ ਦੇ ਦੱਸੇ ਹੋਏ ਰਾਹ 'ਤੇ ਤੁਰਦਾ ਹੈ, ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ, ਸਿਫਤ ਸਲਾਹ ਦੇ ਗੀਤ ਗਾਉਂਦਾ ਹੈ, ਜਾਂ ਬਾਣੀ ਪੜ੍ਹਦਾ ਹੈ, ਜਾਂ ਬੈਠਦਾ ਹੈ ਚੌਂਕੜਾ ਲਾ ਕੇ ਔਰ ਸੁਰਤ ਜੋੜਦਾ ਹੈ ਪਿਤਾ ਪਰਮਾਤਮਾ ਦੇ ਚਰਨਾਂ ਦੇ ਨਾਲ, ਤਾਂ ਗੁਰੂ ਪਿਆਰਿਓ, ਜੇ ਅਸੀਂ ਆਹ ਕੰਮ ਧਿਆਨ ਨਾਲ ਕਰ ਲਈਏ ਤਾਂ ਸਾਡੀ ਅਕਾਲ ਪੁਰਖ ਪਿਤਾ ਪਰਮਾਤਮਾ ਨਾਲ ਡੂੰਘੀ ਸਾਂਝ ਪੈ ਸਕਦੀ ਹੈ ਗੁਰੂ ਪਿਆਰਿਓ। ਔਰ ਆਏ ਅਸੀਂ ਇਸੇ ਕੰਮ ਵਾਸਤੇ ਹਾਂ, ਸਾਨੂੰ ਮਨੁੱਖਾ ਜਨਮ ਮਿਲਿਆ ਇਸੇ ਵਾਸਤੇ ਹੈ ਗੁਰੂ ਪਿਆਰਿਓ ਕਿ ਅਸੀਂ ਜਿਹੜਾ ਧਿਆਨ ਹੈ ਇਹਨੂੰ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੋੜੀਏ। ਹੁਣ ਇੱਥੇ ਵਿਚਾਰ ਉੱਠੂਗੀ ਕਿ ਧਿਆਨ ਧਰੀਏ ਕਿੱਥੇ? ਕੀ ਕਿਸੇ ਫੋਟੋ ਦੇ ਮੂਹਰੇ ਧਿਆਨ ਧਰੀਏ, ਫੋਟੋ ਮੂਹਰੇ ਰੱਖ ਕੇ ਬੈਠੀਏ, ਜਾਂ ਕਿਸੇ ਬੰਦੇ ਦਾ ਧਿਆਨ ਧਰੀਏ, ਜਾਂ ਕਿਸੇ ਜੀਵ ਨੂੰ ਕਿਸੇ ਸਮਝ ਕੇ ਰੱਖੀਏ ਕਿ ਇਸ ਅਕਾਲ ਪੁਰਖ ਪਿਤਾ ਪਰਮਾਤਮਾ ਹੈ? ਕਿੱਥੇ ਧਿਆਨ ਰੱਖੀਏ ਅਸੀਂ ਔਰ ਧਿਆਨ ਧਰਨਾ ਕਿਵੇਂ ਹੈ? ਆਹ ਚੀਜ਼ ਕਦੇ ਅਸੀਂ ਵਿਚਾਰਨ ਦੀ ਗੱਲ ਨਹੀਂ ਕੀਤੀ ਗੁਰੂ ਪਿਆਰਿਓ। ਕਦੇ ਕਿਸੇ ਨਾਲ ਸਾਂਝ ਨਹੀਂ ਪਾਈ ਕਿ ਭਾਈ ਸਾਨੂੰ ਦੱਸੋ ਕਿ ਆਹ ਜਿਹੜੀ ਗੁਰੂ ਸਾਹਿਬ ਪੰਕਤੀ ਫਰਮਾ ਰਹੇ ਨੇ, ਕਿ ਇਹ ਗੁਰੂ ਸਾਹਿਬ ਕਹਿ ਰਹੇ ਨੇ ਕਿ ਧਿਆਨ ਦੀ ਗੱਲ ਕਹਿ ਰਹੇ ਨੇ ਕਿ ਅਸੀਂ ਧਿਆਨ ਧਰਨਾ ਕਿਵੇਂ। ਧਿਆਨ, ਹੁਣ ਧਿਆਨ ਗੁਰੂ ਪਿਆਰਿਓ ਬੜਾ ਸੌਖਾ ਕੰਮ ਹੈ। ਜੇ ਅਸੀਂ ਵਿਚਾਰ ਕਰੀਏ ਮਨ ਦੇ ਨਾਲ ਕਿ ਮਨਾ ਤੂੰ ਸੰਸਾਰ ਦੇ ਕੰਮਾਂ ਦੇ ਵਿੱਚ ਜਿਹੜਾ ਬੜਾ ਧਿਆਨ ਦਿੰਦਾ ਹੈ, ਬੜੇ ਆਪਾਂ ਧਿਆਨ ਦਿੰਦੇ ਹਾਂ। ਜੇ ਇਸੇ ਸੁਰਤੀ ਨੂੰ ਅਸੀਂ ਪਰਮਾਤਮਾ ਦੀ ਤਰਫ ਲੈ ਲਈਏ, ਇਸੇ ਸੋਚ ਨੂੰ, ਇਸੇ ਵਿਚਾਰ ਨੂੰ ਅਸੀਂ ਇਹ ਸੋਚ ਲਈਏ ਕਿ ਸਾਡਾ ਸੰਸਾਰ 'ਤੇ ਆਉਣ ਦਾ ਕੰਮ ਕੀ ਹੈ, ਕਾਹਦੇ ਵਾਸਤੇ ਆਏ ਹਾਂ, ਕੀ ਕਰਨ ਆਏ ਹਾਂ, ਫਿਰ ਅਸੀਂ ਕਿਤੇ ਸਾਨੂੰ ਸੂਝੀ ਆ ਜੇ ਕਿ ਨਹੀਂ ਨਹੀਂ ਅਸੀਂ ਤਾਂ ਮਾਲਕ ਨੂੰ ਮਿਲਣ ਵਾਸਤੇ ਆਏ ਹਾਂ, ਸਾਡਾ ਪਹਿਲਾ ਕੰਮ ਹੈ ਮਾਲਕ ਨੂੰ ਮਿਲਣਾ। ਫਿਰ ਉਹ 'ਚ ਧਿਆਨ ਅਸੀਂ ਜਿਵੇਂ ਅਸੀਂ ਆਮ ਕੰਮਾਂ ਦੇ ਵਿੱਚ ਧਿਆਨ ਧਰਦੇ ਹਾਂ ਤਾਂ ਉੱਥੇ ਵੀ ਸਾਨੂੰ ਧਿਆਨ ਇਸੇ ਤਰ੍ਹਾਂ ਹੀ ਧਰਨਾ ਪੈਣਾ ਗੁਰੂ ਪਿਆਰੇ। ਬੜੀ ਇਕਾਗਰ ਚਿੱਤ ਹੋ ਕੇ ਅਸੀਂ ਧਿਆਨ ਧਰਦੇ ਹਾਂ ਆਮ ਕੰਮਾਂ ਦੇ ਵਿੱਚ ਜਾਂ ਸਾਡੇ ਨਫੇ ਵਾਲੇ ਕੰਮਾਂ ਦੇ ਵਿੱਚ, ਜਾਂ ਆਪਣੇ ਵਪਾਰ ਦੇ ਵਿੱਚ ਬੜੇ ਧਿਆਨ ਧਰਦੇ ਹਾਂ ਗੁਰੂ ਪਿਆਰਿਓ, ਬੜਾ ਗੌਰ ਨਾਲ ਕੰਮ ਕਰਦੇ ਹਾਂ ਕਿ ਇੱਥੇ ਨੁਕਸਾਨ ਨਾ ਹੋ ਜੇ। ਇਸੇ ਤਰ੍ਹਾਂ ਹੀ ਗੁਰੂ ਪਿਆਰਿਓ ਸਾਨੂੰ ਪਿਤਾ ਪਰਮਾਤਮਾ ਦੇ ਨਾਲ ਸੁਰਤ ਜੋੜਨੀ ਪੈਣੀ ਹੈ। ਉਹ ਕਿਵੇਂ ਜੁੜੂਗੀ? ਉਹ ਜੁੜੂਗੀ ਜਦੋਂ ਗੁਰੂ ਪਿਆਰਿਓ ਅਸੀਂ ਚੌਂਕੜਾ ਲਾ ਕੇ ਬੈਠਾਂਗੇ, ਬੈਠ ਕੇ ਅਸੀਂ ਮਨ ਦੇ ਨਾਲ ਗੱਲਾਂ ਕਰਾਂਗੇ, ਅਸੀਂ ਆਪਣੇ ਮਨ ਦੇ ਨਾਲ ਵਿਚਾਰ ਕਰਾਂਗੇ। ਅਸੀਂ ਹੁਣ ਮਨ ਦੇ ਨਾਲ ਵਿਚਾਰ ਕਿਵੇਂ ਕਰਾਂਗੇ? ਅਸੀਂ ਮਨ ਦੇ ਨਾਲ ਵਿਚਾਰ ਕਰਨੀ ਹੈ ਕਿ ਹੇ ਮਨਾ, ਪਹਿਲੀ ਗੱਲ ਤਾਂ ਗੁਰੂ ਪਿਆਰਿਓ ਅਸੀਂ ਇਹ ਵਿਚਾਰ ਕਰ ਲਈਏ ਕਿ ਇਹ ਜੋ ਪਿਤਾ ਪਰਮਾਤਮਾ ਨੇ ਸਾਨੂੰ ਏਡੀ ਵੱਡੀ ਦਾਤ ਦਿੱਤੀ ਹੈ, ਇਹ ਕਾਹਦੇ ਵਾਸਤੇ ਦਿੱਤੀ ਹੈ? ਇਹ ਮਨ ਨਾਲ ਗੱਲਾਂ ਕਰ, ਹੇ ਮਨਾ, ਤੈਨੂੰ ਅਕਾਲ ਪੁਰਖ ਪਿਤਾ ਪਰਮਾਤਮਾ ਨੇ ਸੰਸਾਰ 'ਤੇ ਭੇਜਿਆ ਸਵਾਸ ਦੇ ਕੇ, ਔਰ ਤੂੰ ਕਰ ਕੀ ਰਿਹਾ, ਕਰ ਕੀ ਰਿਹਾ, ਆਪਾਂ ਕਰ ਕੀ ਰਹੇ ਹਾਂ? ਆਹ ਚੀਜ਼ ਵਿਚਾਰਨਾ, ਸਾਨੂੰ ਕਰਨਾ ਕੀ ਹੈ। ਆਹ ਦੋ ਦੋ ਗੱਲਾਂ ਵਿਚਾਰਨੀਆਂ ਨੇ ਕਿ ਸਾਨੂੰ ਕਰਨਾ ਕੀ ਹੈ। ਜੇ ਸਾਨੂੰ ਇਹ ਸਮਝ ਆ ਜੇ ਨਾ ਕਿ ਅਸੀਂ ਆਏ ਹਾਂ ਮਾਲਕ ਨੂੰ ਮਿਲਣ ਵਾਸਤੇ, ਭਈ ਪ੍ਰਾਪਤ ਮਾਨੁਖ ਦੇਹਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ, ਸਾਡੀ ਵਾਰੀ ਹੈ, ਸਾਡਾ ਵਕਤ ਹੈ। ਤਾਂ ਧਿਆਨ 'ਚ ਬੈਠਣ ਦਾ ਮਤਲਬ ਗੁਰੂ ਪਿਆਰੇ ਇਹ ਹੈ ਕਿ ਅਸੀਂ ਆਪਣੇ ਮਨ ਦੇ ਨਾਲ ਗੱਲਾਂ ਕਰਨੀਆਂ, ਆਪਣੇ ਆਪ ਨੂੰ ਪਛਾਣਨਾ ਹੈ, ਮੈਂ ਕੌਣ ਹੈ, ਮੈਂ ਕਿੱਥੋਂ ਆਇਆ, ਮੈਂ ਕਿੱਥੋਂ ਆਇਆ, ਮੇਰਾ ਪਿਛੋਕੜ ਕੀ ਹੈ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਆਪਣੇ ਆਪ ਨੂੰ ਅਸੀਂ ਪਹਿਲਾਂ ਆਪਣੀ ਕਹਾਣੀ ਆਪਣੇ ਆਪ ਨੂੰ ਆਪ ਪਛਾਣੀ, ਅਸੀਂ ਕੌਣ ਹੈ, ਅਸੀਂ ਆਪਣੀ ਕਹਾਣੀ ਜਾਣੀਏ ਪਹਿਲਾਂ, ਸਾਡਾ ਪਿਛੋਕੜ ਅਸੀਂ ਜਾਣੀਏ ਕਿ ਮੈਂ ਕੌਣ ਹੈ। ਫਿਰ ਗੁਰੂ ਪਿਆਰਿਓ ਅਸੀਂ ਪਰਮਾਤਮਾ ਦੇ ਜੋ ਅਕਾਲ ਪੁਰਖ ਪਿਤਾ ਪਰਮਾਤਮਾ ਸਾਨੂੰ ਪੁਕਾਰ ਪੁਕਾਰ ਕੇ ਕਹਿ ਰਿਹਾ ਹੈ ਕਿ ਭਾਈ ਤੂੰ ਆਇਆ ਮਿਲਣ ਵਾਸਤੇ ਆ, ਪਰ ਜੁਗਤੀਆਂ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਦੱਸਣਗੇ। ਹੁਣ ਇੱਥੇ ਸਾਨੂੰ ਦੱਸ ਰਹੇ ਨੇ ਗੁਰੂ ਸਾਹਿਬ ਫਰਮਾ ਰਹੇ ਨੇ ਕਿ ਜਿਹੜਾ ਮਨੁੱਖ ਆਹ ਚੀਜ਼ 'ਤੇ ਧਿਆਨ ਦੇਗਾ, ਥੋੜ੍ਹਾ ਗੌਰ ਕਰੇਗਾ ਕਿ ਮਨ ਦੇ ਨਾਲ ਗੱਲਾਂ ਕਰੇਗਾ ਕਿ ਮਨਾ ਤੂੰ, ਤੇਰਾ ਕੁਛ ਰਸਤਾ ਹੋਰ ਹੈ, ਤੇਰਾ ਕੰਮ ਕੋਈ ਹੋਰ ਹੈ, ਆਹ ਸੰਸਾਰ ਵਾਲਾ ਕੰਮ ਨਹੀਂ ਹੈ।
ਇਹਦੇ ਨਾਲ ਨਾਲ ਜਿਹੜਾ ਮੁੱਖ ਕੰਮ ਮਾਲਕ ਨੂੰ ਮਿਲਣ ਦਾ ਹੈ। ਆਹ ਜਦੋਂ ਬੈਠ ਕੇ ਗੁਰੂ ਪਿਆਰੇ ਅਸੀਂ ਗੱਲਾਂ ਕਰਾਂਗੇ ਨਾ, ਤਾਂ ਫਿਰ ਚੌਂਕੜਾ ਲਾ ਕੇ ਇਹੀ ਇੱਕ ਭਗਤੀ ਸਾਡੀ ਸ਼ੁਰੂ ਹੁੰਦੀ ਹੈ। ਇੱਥੋਂ ਇੱਥੋਂ ਸਾਡੀ ਭਗਤੀ ਦਾ ਰੋਲ ਸ਼ੁਰੂ ਹੁੰਦਾ ਹੈ। ਧਿਆਨ ਹੁਣ ਕਿਵੇਂ ਲਾਉਣਾ ਅਸੀਂ? ਧਿਆਨ ਗੁਰੂ ਪਿਆਰਿਓ ਅਸੀਂ ਆਪਣੇ ਆਪ ਅੰਦਰ ਉਤਰਨਾ ਹੈ, ਨੇਤਰ ਬੰਦ ਕਰਕੇ ਅਸੀਂ ਆਪਣੇ ਆਪ ਅੰਦਰ ਉਤਰਨਾ ਹੈ। ਅਸੀਂ ਅੰਦਰ ਨੂੰ ਪਛਾਣਨਾ ਆਪਣੇ। ਅਸੀਂ ਅੰਦਰ ਉਤਰਨ ਦਾ ਮਤਲਬ ਇਹ ਹੈ ਕਿ ਜਿਹੜੇ ਸਾਡੇ ਵਿਕਾਰ ਵਿਕਾਰ ਫਾਲਤੂ ਦੇ ਵਿਕਾਰ ਚੱਲ ਰਹੇ ਨੇ, ਉਹਨਾਂ ਨੂੰ ਅਸੀਂ ਰੋਕਣ ਦੀ ਕੋਸ਼ਿਸ਼ ਕਰਨਾ ਹੈ, ਉਹਨਾਂ ਨੂੰ ਅਸੀਂ ਰੋਕਣਾ ਹੈ। ਹੁਣ ਕਿਵੇਂ ਰੋਕਾਂਗੇ? ਅਸੀਂ ਖਤਮ ਨਹੀਂ ਕਰ ਸਕਦੇ ਉਹਨਾਂ ਨੂੰ, ਉਹ ਵੀ ਚੱਲਣੇ ਜ਼ਰੂਰੀ ਹੈ, ਪਰ ਅਸੀਂ ਉਹਨਾਂ ਨੂੰ ਉਹਨਾਂ 'ਤੇ ਕਾਬੂ ਪਾਉਣਾ, ਰੋਕਣਾ ਹੈ। ਸਿਰਫ ਅਸੀਂ ਬੈਠ ਜਾਣਾ ਹੈ, ਨੇਤਰ ਬੰਦ ਕਰ ਲੈਣੇ, ਅਸੀਂ ਆਪਣੇ ਮੁਖ ਦੇ ਸਾਹਮਣੇ ਖਾਲੀ ਖਲਾ ਦੇ ਵਿੱਚ ਸਿਰਫ ਧਿਆਨ ਜੋੜ ਕੇ ਬੈਠਣਾ ਹੈ। ਔਰ ਅਸੀਂ ਆਪਣੇ ਸਵਾਸ ਨੂੰ ਆਉਂਦੇ ਅੰਦਰ ਜਾਂਦੇ ਹੋਏ ਅਤੇ ਬਾਹਰ ਜਾਂਦੇ ਹੋਏ ਇਹਨੂੰ ਦੇਖਣਾ ਹੈ, ਔਰ ਨਾਲ ਨਾਲ ਅਸੀਂ ਮਨ ਦੇ ਨਾਲ ਵਿਚਾਰ ਕਰਨੀ ਹੈ। ਮਨ ਦੇ ਨਾਲ ਅਸੀਂ ਵਿਚਾਰ ਕਰਨੀ ਹੈ, ਆਪਣੇ ਮਨ ਦੇ ਨਾਲ ਅਸੀਂ ਗੱਲਾਂ ਕਰਨੀਆਂ ਨੇ। ਜਦੋਂ ਅਸੀਂ ਰੋਜ਼ ਗੁਰੂ ਪਿਆਰਿਓ ਥੋੜ੍ਹਾ ਥੋੜ੍ਹਾ ਵਕਤ ਕੱਢਾਂਗੇ ਮਾਲਕ ਦੇ ਪ੍ਰਤੀ, ਸੁਬਾਹ ਸ਼ਾਮ ਅਸੀਂ ਬੈਠਾਂਗੇ, ਤਾਂ ਅਸੀਂ ਜ਼ਰੂਰ ਕਾਮਯਾਬ ਹੋ ਜਾਂਗੇ, ਜ਼ਰੂਰ ਅਸੀਂ ਇਸ ਖੇਡ ਦੇ ਵਿੱਚ ਸਫਲ ਹੋ ਜਾਂਗੇ ਗੁਰੂ ਪਿਆਰਿਓ। ਪਰ ਇਸ ਬੰਦੇ ਦੀ ਕਹਾਣੀ ਤਾਂ ਕੁਛ ਵੱਖਰੀ ਹੈ ਗੁਰੂ ਪਿਆਰੇ। ਸੰਸਾਰ ਦੇ ਪ੍ਰਤੀ ਸਿਰਫ ਇਹਨੇ ਇੱਕ ਪੱਖ ਲੈ ਰੱਖਿਆ ਸੰਸਾਰ ਦਾ, ਕਿ ਮੈਂ ਤਾਂ ਸਿਰਫ ਆਪਣੇ ਪਰਿਵਾਰ ਦੇ ਪ੍ਰਤੀ ਹੀ ਆਇਆ ਹਾਂ, ਮੈਂ ਪਰਿਵਾਰ ਪਾਲਣਾ ਹੈ, ਬੱਚੇ ਪਾਲਣੇ ਹੈ, ਆਪਣਾ ਧੰਦਾ ਕਰਨਾ। ਨਹੀਂ ਗੁਰੂ ਪਿਆਰਿਓ, ਅਸੀਂ ਬੱਚੇ ਵੀ ਪਾਲਣੇ ਆ, ਧੰਦਾ ਵੀ ਕਰਨਾ ਹੈ, ਲੇਕਿਨ ਮੁੱਖ ਸਾਡਾ ਕੰਮ ਪਰਮਾਤਮਾ ਨੂੰ ਮਿਲਣ ਦਾ ਹੈ। ਜੇ ਅਸੀਂ ਪਰਮਾਤਮਾ ਨੂੰ ਨਹੀਂ ਮਿਲੇ, ਜੇ ਇਸ ਤਰ੍ਹਾਂ ਹੀ ਅਸੀਂ ਆਪਣੇ ਸਵਾਸ ਖਤਮ ਕਰ ਲਏ, ਤਾਂ ਅਸੀਂ ਵਾਪਸ ਜੂਨੀਆਂ ਦੇ ਵਿੱਚ ਚਲੇ ਜਾਵਾਂਗੇ। ਅਸੀਂ ਚੁਰਾਸੀ ਲੱਖ ਜੂਨੀਆਂ ਦੇ ਵਿੱਚ ਚਲੇ ਜਾਵਾਂਗੇ ਗੁਰੂ ਪਿਆਰਿਓ। ਫਿਰ ਚੁਰਾਸੀ ਲੱਖ ਦਾ ਗੇੜ ਸਾਨੂੰ ਕੱਟਣਾ ਪੈਣਾ ਹੈ। ਫਿਰ ਕਿਉਂ ਨਾ ਅਸੀਂ ਹੁਣ ਥੋੜ੍ਹਾ ਅਸੀਂ ਧਿਆਨ ਦੇ ਵਿੱਚ ਬੈਠੀਏ, ਥੋੜ੍ਹਾ ਆਹ ਕੰਮ ਅਸੀਂ ਭਗਤੀ ਦਾ ਜਿਹੜਾ ਕੰਮ ਹੈ, ਜਿਹੜਾ ਸਾਡਾ ਮੁੱਖ ਕੰਮ ਆ, ਇਹਨੂੰ ਅਸੀਂ ਧਿਆਨ ਨਾਲ ਕਰੀਏ। ਧਿਆਨ ਹੁਣ ਜਿਹੜੀ ਗੁਰੂ ਪਿਆਰੇ ਜਿਹੜੀ ਸਾਡੇ ਅੰਦਰ ਜਿਹੜੀ ਸਵਾਸ ਜਦੋਂ ਅੰਦਰ ਜਾਂਦਾ ਹੈ, ਉਦੋਂ ਇੱਕ ਸਾਊਂਡ ਬਣਦਾ ਹੈ, ਜਾਂ ਅਸੀਂ ਆਹ ਹੁਣ ਬੋਲ ਰਹੇ ਹਾਂ, ਇਹ ਵੀ ਇੱਕ ਆਵਾਜ਼ ਆ ਰਹੀ ਹੈ। ਇਸ ਆਵਾਜ਼ ਦੇ ਵਿੱਚ ਅਸੀਂ ਸਵਾਸਾਂ ਨੂੰ ਦੇਖਦੇ ਹੋਏ ਇਹਦੇ ਵਿੱਚ ਵੀ ਅਸੀਂ ਧਿਆਨ ਦੇਣਾ ਹੈ। ਜਿਵੇਂ ਅਸੀਂ ਮੁੱਖ ਤੋਂ ਕੋਈ ਵੀ ਬਾਣੀ ਪੜ੍ਹੀਏ ਜਾਂ ਅਸੀਂ ਮਾਲਕ ਦੀ ਵਡਿਆਈ ਕਰੀਏ, ਸਿਮਰਨ ਕਰੀਏ, ਤਾਂ ਜੋ ਆਵਾਜ਼ ਬਣੇਗੀ ਸਾਡੀ ਧੁਨੀ ਨਾਲ ਟਕਰਾ ਕੇ, ਜਦੋਂ ਅਸੀਂ ਉਚਾਰਾਂਗੇ ਵਾਹਿਗੁਰੂ, ਜਾਂ ਅਸੀਂ ਬਾਣੀ ਪੜ੍ਹਦੇ ਹਾਂ, ਸਿਰਫ ਉਹ 'ਚ ਅਸੀਂ ਧਿਆਨ ਦੇਣਾ ਹੈ। ਉਹ ਅਸੀਂ ਧਿਆਨ ਦੇਣਾ, ਜੋ ਧਿਆਨ ਦੇਵਾਂਗੇ ਤਾਂ ਸਾਡੇ ਜਿਹੜਾ ਅੰਦਰ ਸੁਣਨ ਦੀ ਸਾਨੂੰ ਸਮਰੱਥਾ ਬਣੇਗੀ, ਸੁਣਨ ਦੀ ਤਾਕਤ ਬਣੇਗੀ। ਅਸੀਂ ਉਸ ਆਵਾਜ਼ ਨੂੰ ਸੁਣਨਾ ਹੈ, ਆਪਣੀ ਆਵਾਜ਼ ਨੂੰ ਆਪ ਸੁਣਨਾ ਹੈ। ਜਿਸ ਤਰ੍ਹਾਂ ਆਪਾਂ ਉਚਾਰਿਆ ਵਾਹ, ਇਹਨੂੰ ਅਸੀਂ ਸੁਣਨਾ ਹੈ, ਗੁਰੂ, ਇਹਨੂੰ ਅਸੀਂ ਸੁਣਨਾ ਹੈ। ਇਹ ਹੀ ਧਿਆਨ ਹੈ ਇੱਕ, ਕਿਉਂਕਿ ਇਹ ਅਸੀਂ ਜਦੋਂ ਜਦੋਂ ਅਸੀਂ ਬੋਲੀ ਜਾਵਾਂਗੇ, ਕੋਈ ਪਾਠ ਪੜ੍ਹੀ ਜਾ ਰਹੇ ਜਾਂ ਬਾਣੀ ਪੜ੍ਹੀ ਜਾ ਰਹੇ ਜਾਂ ਵਾਹਿਗੁਰੂ ਵਾਹਿਗੁਰੂ ਜਾਂ ਸਤਿਨਾਮ ਕਰਦੇ ਹਾਂ ਜਾਂ ਰਾਮ ਰਾਮ ਕਰ ਰਹੇ ਹਾਂ, ਜੇ ਸਾਡਾ ਧਿਆਨ ਹੀ ਨਹੀਂ ਸੁਣਨ ਦੇ ਵਿੱਚ ਤਾਂ ਅਸੀਂ ਕਿਵੇਂ ਅੱਗੇ ਵਧਾਂਗੇ? ਤਾਂ ਇਹਨੂੰ ਸੁਣਨ ਵਾਸਤੇ ਗੁਰੂ ਪਿਆਰਿਓ ਫਿਰ ਸਾਨੂੰ ਥੋੜ੍ਹਾ ਜਿਹਾ ਇਕਾਗਰ ਚਿੱਤ ਹੋਣਾ ਪੈਣਾ ਹੈ। ਸਾਵਧਾਨ ਇਕਾਗਰ ਚਿੱਤ, ਸਾਨੂੰ ਆਹ ਧਿਆਨ ਦੇਣਾ ਪੈਣਾ ਇੱਥੇ ਕਿ ਮੈਂ ਮਾਲਕ ਦੀ ਵਡਿਆਈ ਕਰ ਰਿਹਾ ਹਾਂ, ਮੁਖ ਤੋਂ ਉਚਾਰ ਰਿਹਾ ਹਾਂ, ਵਾਹ ਗੁਰੂ, ਆਹ ਧਿਆਨ ਦੇਣਾ ਪੈਣਾ ਇਹ 'ਚ। ਔਰ ਅਸੀਂ ਗੁਰੂ ਪਿਆਰਿਓ ਇਹਨੂੰ ਸੁਣਦੇ ਸੁਣਦੇ ਫਿਰ ਜਦੋਂ ਸਾਨੂੰ ਆਦਤ ਬਣ ਜੇਗੀ, ਅਸੀਂ ਫਿਰ ਗੁਰੂ ਪਿਆਰੇ ਬਾਣੀ ਵੀ ਪੜ੍ਹਾਂਗੇ, ਨਿਤਨੇਮ ਵੀ ਕਰਾਂਗੇ, ਫਿਰ ਸਾਡਾ ਮਨ ਟਿਕੇਗਾ। ਰੋਜ਼ ਜਦੋਂ ਅਸੀਂ ਸਮਾਂ ਦੇਵਾਂਗੇ, ਆਪਣੇ ਆਪ ਸਮਾਂ ਕੱਢਣਾ ਵੀ ਸਿੱਖੀਏ ਗੁਰੂ ਪਿਆਰਿਓ, ਆਪਣੀ ਜ਼ਿੰਦਗੀ ਵਾਸਤੇ ਸਮਾਂ ਕੱਢੋ। ਆਪਣੇ ਜਿਹੜਾ ਵਕਤ ਮਿਲਿਆ ਹੈ, ਜੋ ਸਾਨੂੰ ਸਵਾਸ ਮਿਲੇ ਨੇ ਜਾਂ ਅਸੀਂ ਆਪਣੀ ਜ਼ਿੰਦਗੀ ਬਤੀਤ ਕਰ ਰਹੇ ਹਾਂ, ਉਸ ਆਪਣੇ ਵਾਸਤੇ ਵੀ ਕਰੋ ਗੁਰੂ ਪਿਆਰਿਓ, ਆਪਣੇ ਵਾਸਤੇ। ਅਸੀਂ ਹੋਰਨਾਂ ਵਾਸਤੇ ਤਾਂ ਕਰ ਰਹੇ ਹਾਂ, ਧਨ ਇਕੱਠਾ ਆਪਾਂ ਦੋ ਦੋ ਪੀੜ੍ਹੀਆਂ ਦਾ ਕਰਕੇ ਦੇ ਰਹੇ ਹਾਂ, ਪਰ ਕਿਤੇ ਆਪਣੇ ਵਾਸਤੇ ਵੀ ਧਨ ਇਕੱਠਾ ਕੀਤਾ ਹੈ। ਦਾਸ ਉਹ ਨਾਮ ਧਨ ਦੀ ਗੱਲ ਕਰ ਰਿਹਾ, ਮਾਇਆ ਵਾਲਾ ਧਨ ਨਹੀਂ ਗੱਲ ਕਰ ਰਿਹਾ। ਕਿਤੇ ਉਹ ਅਸੀਂ ਇਕੱਠਾ ਕੀਤਾ ਉਹਦੇ ਵਾਸਤੇ, ਕਿਤੇ ਉਹ ਵੀ ਇਕੱਠਾ ਕਰ ਲਓ ਗੁਰੂ ਪਿਆਰਿਓ, ਨਾਮ ਧਨ ਇਕੱਠਾ ਕਰ ਲਓ ਜਿਹੜਾ ਸਾਡਾ ਅੱਗੇ ਸਹਾਈ ਹੋਵੇ। ਆਹ ਧਨ ਨੇ ਤਾਂ ਗੁਰੂ ਪਿਆਰਿਓ ਨਾਲ ਨਹੀਂ ਜਾਣਾ ਸਾਡੇ। ਕਹਿ ਸਾਰੇ ਰਹੇ ਆ, ਪੜ੍ਹ ਸਾਰੇ ਰਹੇ ਆ ਕਿ ਕਿਸੇ ਕੋਈ ਨਾਲ ਨਹੀਂ ਜਾਣਾ, ਨਾਲ ਨਹੀਂ ਜਾਣਾ, ਪਰ ਪਿੱਛਾ ਛੱਡਦੇ ਨਹੀਂ ਅਸੀਂ, ਪਕੜ ਅਸੀਂ ਢਿੱਲੀ ਕਰਦੇ ਨਹੀਂ ਗੁਰੂ ਪਿਆਰਿਓ। ਅਸੀਂ ਗੁਰੂ ਪਿਆਰਿਓ ਜੇ ਅਸੀਂ ਪਕੜ ਢਿੱਲੀ ਨਾ ਕੀਤੀ ਤਾਂ ਅਸੀਂ ਰਗੜੇ ਜਾਵਾਂਗੇ ਗੁਰੂ ਪਿਆਰਿਓ। ਜਿਵੇਂ ਹੁਣ ਕੋਈ ਚੀਜ਼ ਸਾਡੇ ਹੱਥ 'ਚ ਫੜੀ ਹੋਵੇ, ਅਸੀਂ ਜ਼ੋਰ ਨਾਲ ਘੁੱਟ ਕੇ ਫੜ ਲਈਏ ਉਹਨੂੰ, ਔਰ ਕੋਈ ਛੁਡਾਉਣ ਦੀ ਕੋਸ਼ਿਸ਼ ਕਰੇ, ਸਾਥੋਂ ਖਿੱਚਣ, ਹੱਥ 'ਚੋਂ ਖਿੱਚਣ ਦੀ ਕੋਸ਼ਿਸ਼ ਕਰੇ, ਜੇ ਉਹ ਤਾਕਤਵਰ ਆ ਖਿੱਚੂਗਾ ਸਾਡੇ ਹੱਥ ਹੱਥ ਵਿੱਚੋਂ, ਤਾਂ ਸਾਡੇ ਹੱਥ 'ਤੇ ਗੁਰੂ ਰਗੜ ਲੱਗ ਸਕਦੀ ਹੈ, ਚੋਟ ਲੱਗ ਸਕਦੀ ਹੈ, ਕਿਉਂਕਿ ਅਸੀਂ ਪਕੜ ਜ਼ੋਰ ਨਾਲ ਪਕੜਾਂਗੇ, ਉਹ ਜ਼ੋਰ ਨਾਲ ਖਿੱਚੇਗਾ।
ਤਾਂ ਗੁਰੂ ਪਿਆਰਿਓ, ਫਿਰ ਜਦੋਂ ਸਾਨੂੰ ਪਤਾ ਹੈ ਕਿ ਇਹ ਮੈਥੋਂ ਆਖਰ ਇੱਕ ਦਿਨ ਇੰਨਾ ਜ਼ੋਰ ਪੈ ਜਾਣਾ, ਮੈਨੂੰ ਛੱਡਣੀ ਪੈ ਜਾਣੀ ਹੈ, ਕਿਉਂ ਨਾ ਅਸੀਂ ਆਪਣੇ ਰਜਾਮੰਦੀ ਨੇ ਉਸ ਚੀਜ਼ ਨੂੰ ਛੱਡ ਦਈਏ। ਪਰ ਇਹ ਚੀਜ਼ ਛੱਡਣ ਵਾਸਤੇ ਸਾਨੂੰ ਗੁਰੂ ਦੀ ਮੱਤ ਲੈਣੀ ਪੈਣੀ ਹੈ। ਪਹਿਲਾਂ ਗੁਰੂ ਦੀ ਮੱਤ ਲੈਣੀ। ਕਿਉਂ ਅਸੀਂ ਜਿਵੇਂ ਘਰਾਂ ਦੇ ਵਿੱਚ ਜਿਵੇਂ ਅਸੀਂ ਆਪਣੀ ਚੌਧਰਪਨ, ਮੈਂ ਇਹ ਮੇਰਾ ਹੈ, ਮੈਨੂੰ ਇਹਨੇ ਕਿਵੇਂ ਕਹਿ ਤਾ, ਮੈਂ ਘਰ 'ਚ ਵੱਡਾ ਸੀ, ਆਹੀ ਗੱਲਾਂ ਨੇ ਘਰ ਦੇ ਵਿੱਚ। ਇਹ ਮਿਸਾਲ ਦੇਣ ਦਾ ਮਤਲਬ ਇਹ ਹੈ ਕਿ ਅਸੀਂ ਉਹ ਚੌਧਰ ਨੂੰ ਢਿੱਲਾ ਨਹੀਂ ਕਰ ਰਹੇ। ਸਾਨੂੰ ਪਤਾ ਇੱਕ ਦਿਨ ਸਾਡੇ ਹੱਥੋਂ ਖਿਸਕ ਜਾਣੀ ਹੈ ਉਹ, ਅਸੀਂ ਬੇਵੱਸ ਹੋ ਕੇ ਬੈਠ ਜਾਣਾ ਹੈ, ਸਾਡੇ ਅੰਗ ਪੈਰ ਹੱਥ ਪੈਰਾਂ ਨੇ ਜਵਾਬ ਦੇ ਦੇਣਾ, ਫੇਰ ਵੀ ਤਾਂ ਛੱਡ ਦੇਣੀ ਹੈ, ਫੇਰ ਵੀ ਛੱਡ ਦੇਣੀ ਹੈ ਗੁਰੂ ਪਿਆਰਿਓ ਅਸੀਂ। ਤਾਂ ਗੁਰੂ ਪਿਆਰਿਓ, ਅਸੀਂ ਫਿਰ ਵਕਤ ਸਮਾਂ ਪਹਿਲਾਂ ਬਰਬਾਦ ਕਰਨ ਬਰਬਾਦ ਕਰਨ ਤੋਂ ਪਹਿਲਾਂ ਕਿਉਂ ਨਾ ਅਸੀਂ ਛੱਡ ਦਈਏ ਇਹਨੂੰ। ਜਿਵੇਂ ਕਿ ਉਦਾਹਰਨ ਹੈ ਕਿ ਸਾਨੂੰ ਪਤਾ ਹੈ ਸਾਡੇ ਘਰ ਦੇ ਵਿੱਚ ਜਾਂ ਇੱਕ ਲੜਕੀ ਹੈ, ਉਹਨੇ ਇੱਕ ਇੱਕ ਨਾ ਇੱਕ ਦਿਨ ਸਾਡਾ ਸਾਥ ਐਟੋਮੈਟਿਕ ਹੀ ਛੱਡ ਦੇਣਾ ਹੈ, ਕਿ ਛੱਡਣੇ ਪੈਣਾ, ਸੰਸਾਰ ਦੀ ਰੀਤ ਹੈ। ਇਹ ਸਾਨੂੰ ਪਤਾ ਹੈ ਕਿ ਇਹ ਤਾਂ ਭਾਈ ਆਪਣੇ ਇਹ ਤਾਂ ਇੱਕ ਦਿਨ ਆਪਣੇ ਘਰ ਚਲਾ ਚਲੇ ਜਾਣਾ ਇਹਨੇ। ਉਹਨੂੰ ਅਸੀਂ ਆਰਾਮ ਨਾਲ ਛੱਡ ਦਿੰਦੇ ਹਾਂ, ਆਰਾਮ ਨਾਲ ਅਸੀਂ ਭੁੱਲ ਜਾਂਦੇ ਹਾਂ। ਮੰਨ ਲਓ ਰਿਸ਼ਤੇਦਾਰੀ ਜੁੜੀ ਰਹਿੰਦੀ ਹੈ, ਪਰ ਉਹਨੂੰ ਆਖਰ ਸਾਨੂੰ ਵਿਧੀ ਵਿਧਾਨ ਦੇ ਅਨੁਸਾਰ ਸਾਨੂੰ ਉਹਨੂੰ ਭੇਜਣਾ ਹੀ ਪੈਂਦਾ ਹੈ। ਅਸੀਂ ਆਰਾਮ ਨਾਲ ਆਪਣਾ ਉਹਨੂੰ ਭੇਜਦੇ ਹਾਂ। ਪਰ ਇੱਕ ਚੀਜ਼ ਹੋਰ ਆ ਸਾਡੇ ਘਰੇ, ਉਹ ਹੈ ਆਪਾਂ ਮੁੰਡਾ ਕਹਿ ਲਈਏ ਜਾਂ ਲੜਕਾ ਕਹਿ ਲਈਏ ਆਪਣਾ, ਅਸੀਂ ਉਹਨੂੰ ਛੱਡਦੇ ਨਹੀਂ। ਅਸੀਂ ਕਹਿੰਦੇ ਨਹੀਂ ਨਹੀਂ ਇਹਨੂੰ ਨਹੀਂ ਛੱਡਣਾ। ਉੱਥੇ ਫਿਰ ਅਸੀਂ ਗੁਰੂ ਪਿਆਰਿਓ ਦੁਖੀ ਵੀ ਹੁੰਦੇ ਹਾਂ, ਉੱਥੇ ਅਸੀਂ ਗੁਰੂ ਪਿਆਰੇ ਔਖੇ ਵੀ ਹੁੰਦੇ ਹਾਂ। ਫਿਰ ਉਹਨੂੰ ਵੀ ਆਰਾਮ ਨਾਲ ਛੱਡ ਦੇਣਾ ਚਾਹੀਦਾ। ਇੱਥੇ ਗਲਤੀ ਹਰ ਆਦਮੀ ਕਰਦਾ ਹੈ। ਉੱਥੇ ਜਦੀ ਅਸੀਂ ਸਮੇਂ ਸਿਰ ਉਹਨੂੰ ਵੀ ਆਪਾਂ ਛੱਡ ਦਈਏ, ਢਿੱਲਾ ਛੱਡ ਦਈਏ ਕਿ ਨਹੀਂ ਭਾਈ ਕੋਈ ਗੱਲ ਨਹੀਂ, ਅਤੇ ਅਸੀਂ ਇੱਕ ਤਾਂ ਇੱਕ ਦਿਨ ਖਾਲੀ ਹੋਣਾ ਹੀ, ਵਿਹਲੇ ਬੈਠਣਾ ਹੀ ਆ, ਅਸੀਂ ਕਿਉਂ ਨਾ ਪਰਮਾਤਮਾ ਦੇ ਪ੍ਰਤੀ ਵਿਹਲੇ ਹੋ ਜਾਈਏ, ਉਸ ਮਾਲਕ ਦੀ ਬੰਦਗੀ ਕਰੀਏ। ਕਹਿਣ ਦਾ ਮਤਲਬ ਆਪਣੀ ਪਕੜ ਨੂੰ ਢਿੱਲੀ ਕਰ ਦਈਏ, ਸਮੇਂ ਸਿਰ ਢਿੱਲੀ ਕਰ ਦਈਏ। ਚਲੋ ਜਵਾਨੀ 'ਚ ਨਹੀਂ ਜਪਿਆ ਤਾਂ ਹੁਣ ਤਾਂ ਸਮੇਂ ਸਿਰ ਢਿੱਲੀ ਕਰ ਦਈਏ। ਪਰ ਗੁਰੂ ਪਿਆਰਿਓ, ਅਸੀਂ ਬੁਢਾਪੇ 'ਚ ਵੀ ਨਹੀਂ ਢਿੱਲੀ ਕਰਦੇ ਪਕੜ ਨੂੰ। ਸਮਾਂ ਤੇ ਹੋਰ ਸਾਡਾ ਇਹ ਦੁਨਿਆਵੀ ਚੀਜ਼ਾਂ ਨਾਲ ਪਿਆਰ ਪੈ ਜਾਂਦਾ ਹੈ। ਤਾਂ ਇਸੇ ਕਰਕੇ ਗੁਰੂ ਪਿਆਰਿਓ ਕਿ ਸਾਨੂੰ ਆਹ ਚੀਜ਼ਾਂ ਇਹ 'ਤੇ ਵਿਚਾਰ ਕਰਨੀ ਚਾਹੀਦੀ। ਕਿਹਦੇ ਨਾਲ? ਮਨ ਦੇ ਨਾਲ। ਨਹੀਂ ਮਨਾ, ਤੇਰਾ ਕੰਮ ਕੋਈ ਹੋਰ ਹੈ, ਆਪਾਂ ਇਹ ਕੰਮ ਨਹੀਂ ਆਏ, ਹੋਰ ਕੰਮ ਹੈ। ਚਲੋ ਠੀਕ ਆ, ਪਰਿਵਾਰ ਪਾਲ ਲਿਆ, ਆਪਣੇ ਪਰਿਵਾਰ ਪੈਰਾਂ 'ਤੇ ਖੜ੍ਹਾ ਹੋ ਗਿਆ, ਛੱਡ ਦਿਓ ਉਹਨੂੰ। ਪਰ ਨਹੀਂ ਛੱਡਦੇ ਗੁਰੂ ਪਿਆਰਿਓ। ਫਿਰ ਆਖਰੀ ਸਵਾਸ ਜਦੋਂ ਆਉਂਦਾ ਹੈ, ਫਿਰ ਅਸੀਂ ਜਮਾਂ ਦੇ ਵੱਸ ਪੈ ਜਾਂਦੇ ਹਾਂ। ਤਾਂ ਗੁਰੂ ਪਿਆਰਿਓ, ਇਹ ਧਿਆਨ ਦੀ ਗੱਲ ਹੈ ਕਿ ਧਿਆਨ ਅਸੀਂ ਮਾਲਕ ਦੀ ਸਿਫਤ ਸਲਾਹ ਦੇ ਵਿੱਚ ਵੀ ਧਿਆਨ ਜੋੜਨ ਦੀ ਇੱਕ ਕਹਾਣੀ ਹੈ ਗੁਰੂ ਪਿਆਰੇ, ਜੋ ਕੁਦਰਤ ਦਾ ਬਿਆਨ ਨਹੀਂ ਕੀਤਾ ਜਾ ਸਕਦਾ, ਪਰ ਅਸੀਂ ਉਹਦੀ ਸਿਫਤ ਸਲਾਹ ਕਰ ਸਕਦੇ ਹਾਂ ਕਿ ਧਿਆਨ ਕਿਵੇਂ ਲਾਉਣਾ ਹੈ। ਕਿ ਅਸੀਂ ਗੁਰੂ ਪਿਆਰਿਓ ਪਹਿਲਾਂ ਆਪਣੇ ਆਪ ਨੂੰ ਪਛਾਣਨਾ ਹੈ, ਅਸੀਂ ਕੌਣ ਹੈ। ਮਨ ਨਾਲ ਗੱਲਾਂ ਕਰਨੀਆਂ ਨੇ, ਅਸੀਂ ਬੈਠਣਾ ਹੈ, ਬੈਠ ਕੇ ਪ- ਅਕਾਲ ਪੁਰਖ ਪਿਤਾ ਪਰਮਾਤਮਾ ਦੀ ਸਿਫਤ ਕਰਨੀ ਹੈ, ਵਡਿਆਈ ਕਰਨੀ ਹੈ, ਔਰ ਅਸੀਂ ਸਾਹਮਣੇ ਖਾਲੀ ਖਲਾ 'ਚ ਸੁਰਤੀ ਨੂੰ ਟਿਕਾ ਕੇ ਰੱਖਣਾ ਹੈ, ਔਰ ਮੇਰੇ ਮਾਲਕ ਨੇ ਫਿਰ ਕਿਰਪਾ ਕਰ ਦੇਣੀ ਹੈ ਗੁਰੂ ਪਿਆਰੇ। ਬਸ ਇਹ 'ਤੇ ਅਸੀਂ ਧਿਆਨ ਦੇਣਾ ਹੈ। ਜਿਹੜੇ ਅਸੀਂ ਸੰਸਾਰ ਦੇ ਕੰਮਾਂ 'ਤੇ ਧਿਆਨ ਦਿੰਦੇ ਹਾਂ, ਉਹ ਤੋਂ ਵੱਧ ਕਿਤੇ ਸਾਡਾ ਮੁੱਖ ਕੰਮ ਹੈ, ਇਹ 'ਤੇ ਸਾਨੂੰ ਧਿਆਨ ਦੇਣਾ ਹੈ ਗੁਰੂ ਪਿਆਰਿਓ। ਇੰਨਿਆਂ ਕੁ ਵਿਚਾਰਾਂ ਨੇ, ਮੇਰਾ ਮਾਲਕ ਕਿਰਪਾ ਕਰੇ, ਸਤਿਗੁਰ ਮਿਹਰਾਂ ਬਖਸ਼ਣ। ਤਾਂ ਜੋ ਆਪਾਂ ਧੁਨ ਧੁਨ ਮੰਨ ਲਓ ਆਵਾਜ਼ ਜਿਹੜੀ ਸਾਡੀ, ਇੱਕ ਤਾਂ ਧੁਨੀ ਹੁੰਦੀ ਹੈ, ਇੱਕ ਧੁਨ ਹੁੰਦੀ ਹੈ। ਅਸੀਂ ਆਪਣੀ ਆਵਾਜ਼ ਦੇ ਵਿੱਚ ਧਿਆਨ ਦੇਣਾ ਹੈ ਕਿ ਅਸੀਂ ਪਰਮਾਤਮਾ ਦੀ ਵਡਿਆਈ ਕਰਦੇ ਹਾਂ, ਅਸੀਂ ਉਹ 'ਤੇ ਧਿਆਨ ਦੇਣਾ, ਉਹਨੂੰ ਸੁਣਨਾ ਹੈ ਬਸ। ਗਾਵੀਏ, ਸੁਣੀਏ, ਮਨ ਰੱਖੀਏ, ਪਾਓ। ਆਹ ਤਿੰਨ ਗੱਲਾਂ 'ਤੇ ਅਸੀਂ ਫੋਕਸ ਕਰਨਾ ਹੈ ਕਿ ਇਹ ਬਹੁਤ ਜ਼ਰੂਰੀ ਨੇ ਗੁਰੂ ਪਿਆਰੇ। ਸਟਾਰਟਿੰਗ ਜਿਹੜੀ ਸ਼ੁਰੂਆਤ ਹੈ ਸਾਡੀ, ਬਾਣੀ ਪੜ੍ਹਨਾ ਜਾਂ ਅਸੀਂ ਬੰਦਗੀ ਕਰਨੀ ਹੈ ਜਾਂ ਪਰਮਾਤਮਾ ਦੀ ਸਿਫਤ ਸਲਾਹ ਕਰਨੀ ਆ, ਇਹ ਬਹੁਤ ਜ਼ਰੂਰੀ ਹੈ ਕਿ ਗਾਵੀਏ, ਗਾਉਣ ਲੱਗ ਗਏ ਅਸੀਂ, ਸੁਣੀਏ, ਸੁਣਨਾ ਹੈ ਬਸ ਇਹਨੂੰ, ਅਸੀਂ ਇਹਨੂੰ ਸੁਣੀ ਜਾਣਾ ਬਸ। ਜੋ ਧੁਨ ਸਾਡੇ ਆਵਾਜ਼ ਸਾਡੇ ਅੰਦਰ ਉੱਠਦੀ ਹੈ, ਧੁਨ ਮੈਂ ਧਿਆਨ, ਜੋ ਆਵਾਜ਼ ਉੱਠ ਰਹੀ ਹੈ ਸਾਡੇ ਅੰਦਰ, ਇਹ ਸਵਾਸ ਸਵਾਸ ਜੋ ਅੰਦਰ ਜਾ ਰਹੇ ਨੇ, ਇਹ ਟਕਰਾਉਣ ਦੇ ਕਰਕੇ ਜੋ ਧੁਨ ਤੋਂ ਟਕਰਾ ਕੇ ਆਵਾਜ਼ ਬਣਦੀ ਹੈ, ਜੋ ਸਾਊਂਡ ਬਣਦਾ, ਉਹਦੇ ਵਿੱਚ ਅਸੀਂ ਧਿਆਨ ਦੇਣਾ ਹੈ। ਜਦੋਂ ਉਹਦੇ ਵਿੱਚ ਧਿਆਨ ਦੇਵਾਂਗੇ, ਹੌਲੀ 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 ਅਸੀਂ ਵਿਕਾਰਾਂ ਤੋਂ ਸਾਡਾ ਪਿੱਛਾ ਛੁੱਟ ਜਾਏਗਾ। ਜੋ ਵਿਕਾਰਾਂ ਤੋਂ ਪਿੱਛਾ ਛੁੱਟ ਗਿਆ, ਵਿਕਾਰ ਸਾਡੇ ਬੰਦ ਹੋ ਗਏ, ਅੰਦਰ ਉੱਠਣੇ, ਤਾਂ ਆਟੋਮੈਟਿਕ ਸਾਡੀ ਸੁਰਤੀ ਉਸ ਅਕਾਲ ਪੁਰਖ ਪਿਤਾ ਪਰਮਾਤਮਾ ਦੇ ਚਰਨਾਂ ਦੇ ਵਿੱਚ ਜੁੜੇਗੀ ਗੁਰੂ ਪਿਆਰੇ। ਤਾਂ ਇੰਨੀਆਂ ਕੁ ਹਾਜ਼ਰੀ ਦਾ ਹੱਥੀ ਮਨਜ਼ੂਰ ਕਰਨਾ, ਭੁੱਲਾਂ ਚੁੱਕਾਂ ਮਾਫ ਕਰਨਾ ਜੀ। ਸਤਿਗੁਰ ਬਖਸ਼ਣਹਾਰਾ, ਸੰਗਤ ਬਖਸ਼ਣਹਾਰਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।